ਸਟੈਨਫੋਰਡ ਯੂਨੀਵਰਸਿਟੀ ਵੱਲੋਂ ਆਪਣੀ ਸੂਚੀ ਜਿਹੜੀ ਹੈਗੀ ਹੈ ਜਾਰੀ ਕਰ ਦਿੱਤੀ ਗਈ ਹੈ, ਜਿਸ ਵਿੱਚ ਬੇਹੱਦ ਮਾਣ ਵਾਲੀ ਗੱਲ ਇਹ ਹੈ ਕਿ ਇਸ ਵਿੱਚ ਪੰਜਾਬ ਦੇ ਫਰੀਦਕੋਟ ਦੇ ਡਾਕਟਰ Pooja Chawla ਨੇ, ਉਹਨਾਂ ਨੇ ਉਹ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾਇਆ ਹੈ ਜਿਹੜੀ ਸੂਚੀ ਵਿੱਚ ਦੁਨੀਆ ਭਰ ਦੇ ਦੋ ਪ੍ਰਤੀਸ਼ਤ ਜਿਹੜੇ ਟੌਪ ਦੇ ਸਾਇੰਟਿਸਟ ਨੇ, ਉਹਨਾਂ ਦਾ ਨਾਮ ਦਰਜ ਹੋਇਆ ਹੈ। ਬੇਹੱਦ ਮਾਣ ਵਾਲੀ ਗੱਲ ਹੈ, ਬੇਹੱਦ ਖੁਸ਼ੀ ਵਾਲੀ ਗੱਲ ਹੈ। ਇਸ ਵਕਤ ਅਸੀਂ Baba Farid University ਦੇ ਫਾਰਮੇਸੀ ਬਲੋਕ ਵਿੱਚ ਮੌਜੂਦ ਹਾਂ, ਤਾਂ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲੇ ਵਧਾਈ ਦਿੰਦੇ ਹਾਂ ਤੇ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲੇ ਮੁਬਾਰਕਾਂ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਅ, ਡਾਕਟਰ ਸਾਹਿਬ, ਕੈਂਸਰ ਨੂੰ ਲੈ ਕੇ ਪੂਰੇ ਦੇਸ਼ ਵਿੱਚ ਰਿਸਰਚ ਚੱਲ ਰਹੀਆਂ ਨੇ, ਉਸ ਵਿੱਚ ਤੁਹਾਡੀ ਰਿਸਰਚ ਹੋਣਾ, ਫਿਰ ਦੁਨੀਆ ਦੇ ਟੌਪ ਸਾਇੰਟਿਸਟ ਵਿੱਚ ਆਉਣਾ, ਕਿਸ ਤਰੀਕੇ ਦਾ ਲੱਗ ਰਿਹਾ, ਕਿਵੇਂ ਦਾ ਸਫ਼ਰ ਰਿਹਾ ਸਾਰਾ?
ਸਰ, ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ। ਅ, ਜਿਵੇਂ ਤੁਸੀਂ ਕਿਹਾ ਕਿ ਐਂਟੀ ਕੈਂਸਰ ਕੈਟੇਗਰੀਜ਼ ਦੇ ਵਿੱਚ ਮੈਂ ਕਾਫੀ ਰਿਸਰਚ ਕੀਤੀ ਹੈ, ਤੇ ਬੀਇੰਗ ਅ ਫੀਮੇਲ ਮੈਂ ਇੱਕ ਚੀਜ਼ ਜ਼ਰੂਰ ਚਾਹਾਂ, ਇੱਕ ਧਿਆਨ ਦਿਵਾਉਣਾ ਚਾਹਾਂਗੀ ਕਿ ਜਿਵੇਂ ਮਹਿਲਾਵਾਂ ਦੇ ਵਿੱਚ ਖਾਸ ਤੌਰ ਤੇ ਜਿਹੜੀ ਬ੍ਰੈਸਟ ਕੈਂਸਰ ਹੈ, ਉਹ ਬਹੁਤ ਜ਼ਿਆਦਾ ਪ੍ਰੈਵਲੈਂਟ ਹੈ। ਤੇ ਇਹਦੇ ਵਿੱਚ ਅਸੀਂ, ਮੈਂ ਔਰ ਮੇਰੇ ਸਟੂਡੈਂਟਸ ਦੀ ਟੀਮ ਨੇ ਅਸੀਂ ਇਹ ਡਿਸਾਈਡ ਕੀਤਾ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਇਸ ਬਿਮਾਰੀ ਨੂੰ ਜੜ੍ਹੋਂ ਹੀ ਉਖਾੜ ਦਈਏ। ਤੇ ਇਸ ਕਰਕੇ ਫਿਰ ਅਸੀਂ ਆਪਣੇ ਕੁਝ ਕੈਮੀਕਲ ਮੋਇਟੀਜ਼ ਹੈ, ਜਿਸ ਤਰ੍ਹਾਂ ਫੋਰ ਥਾਇਜ਼ੋਲੀਡਿਨੋਨਸ ਹੈ, ਉਹਨਾਂ ਦੇ ਉੱਪਰ ਅਸੀਂ ਫਿਰ ਐਂਟੀ ਕੈਂਸ ਡੈਰੀਵੇਟਿਵਸ ਬਣਾਏ ਔਰ ਐਂਟੀ ਕੈਂਸਰ ਐਕਟੀਵਿਟੀ ਕੀਤੀ ਹੈ।
ਸਫ਼ਰ ਕਿਸ ਤਰੀਕੇ ਦਾ ਰਿਹਾ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਗੱਲ ਕੀਤੀ ਜਾਵੇ? ਕਹਿੰਦੇ ਕਿ ਸਫ਼ਰ ਬੜਾ ਮਿਹਨਤ ਮੰਗਦਾ ਹੈ ਜਦੋਂ ਤੁਸੀਂ ਦੁਨੀਆ ਵਿੱਚ ਟੋਪ ਤੇ ਜਾਣਾ ਹੋਵੇ। ਮ- ਸੀਗਾ ਮਨ ਵਿੱਚ ਕਿ ਜ਼ਿੰਦਗੀ ਵਿੱਚ ਇਹ ਮੁਕਾਮ ਹਾਸਿਲ ਕਰਨਾ ਹੈ ਜਾਂ ਅ, ਸਭ ਕੁਝ ਲਾਈਨ ਬਾਈ ਲਾਈਨ ਹੁੰਦਾ ਗਿਆ?
ਸਰ, ਬਜ਼ੁਰਗਾਂ ਨੇ ਕਿਹਾ ਹੈ ਕਿ ਤੁਸੀਂ ਆਪਣਾ ਕੰਮ ਕਰਦੇ ਜਾਓ, ਜਿਵੇਂ ਗੀਤਾ 'ਚ ਵੀ ਲਿਖਿਆ ਕਿ ਕਰਮ ਕਰਤਾ ਜਾ, ਫਲ ਕੀ ਇੱਛਾ ਨਾ ਕਰ। ਸਰ, ਉਹੀ ਅਪਰੋਚ ਮੈਂ ਲਾਈਫ 'ਚ ਅਪਣਾਈ ਹੈ ਕਿ ਆਪਣਾ ਕੰਮ ਕਰਦੇ ਜਾਵੋ। ਸਟੂਡੈਂਟਸ ਦੇ ਨਾਲ ਮਿਲ ਕੇ ਇੱਕ ਸਟੂਡੈਂਟ ਬਣ ਕੇ ਮੈਂ ਰਿਸਰਚ ਕੀਤੀ ਹੈ ਔਰ ਉਹਦੇ ਨਾਲ ਇਹ ਬੈਨੀਫਿਟ ਹੋਇਆ ਕਿ ਕੰਮ ਸਾਡਾ ਅੱਗੇ ਚੱਲਦਾ ਗਿਆ, ਚੱਲਦਾ ਗਿਆ, ਚੱਲਦਾ ਗਿਆ। ਹਾਂ, ਜੇ ਤੁਸੀਂ ਇਹ ਕਹੋ ਕਿ ਮੈਂ ਇਸ ਮਨਸ਼ਾ ਦੇ ਨਾਲ ਨਹੀਂ ਸੀ ਕੀਤਾ ਕਿ ਮੈਂ ਟੌਪ ਤੇ ਪਹੁੰਚਾਂਗੀ, ਇਹ ਸਮਝ ਲਓ ਕਿ ਮੇਰੇ ਬੱਚੇ ਸਟੂਡੈਂਟਸ ਦੇ ਔਰ ਆਪਣੇ ਐਫਰਟਸ ਕਰਕੇ, ਵੱਡਿਆਂ ਦੇ ਆਸ਼ੀਰਵਾਦ ਕਰਕੇ ਇਹ ਐਸਾ ਮਾਣ ਮਿਲਿਆ ਹੈ ਕਿ ਜਿਹੜਾ ਕਿ ਉਹਨਾਂ ਨੇ, ਉਹਨਾਂ ਦੀਆਂ ਦੁਆਵਾਂ ਨੇ, ਉਹਨਾਂ ਦੇ ਕੰਮ ਨੇ, ਉਹਨਾਂ ਦੀ ਮਿਹਨਤ ਨੇ ਮੈਨੂੰ ਇਸ ਪੁਆਇੰਟ ਤੱਕ ਪਹੁੰਚਾ ਦਿੱਤਾ ਸਰ।
ਡਾਕਟਰ ਸਾਹਿਬ, ਹੁਣ ਤੱਕ ਕਿੰਨੇ ਪਬਲੀਕੇਸ਼ਨਸ ਆ ਚੁੱਕੀਆਂ ਨੇ ਅਤੇ ਕੀ ਕੁਝ ਹੁਣ ਲਾਈਨ ਦੇ ਵਿੱਚ ਹੈ ਜੋ ਕਿ ਜਲਦ ਸੇਵਾ ਵਿੱਚ ਹਾਜ਼ਰ ਹੋ ਜਾਵੇਗਾ?
ਸਰ, ਮੇਰੀਆਂ ਦੋ ਸੌ ਤੋਂ ਜ਼ਿਆਦਾ ਪਬਲੀਕੇਸ਼ਨਸ ਆ ਚੁੱਕੀਆਂ, ਜਿਹੜੀਆਂ ਕਿ ਬਹੁਤ ਰਿਨਾਊਂਡ ਜਰਨਲਸ ਦੇ ਵਿੱਚ ਹੈ, ਨੈਸ਼ਨਲ ਔਰ ਇੰਟਰਨੈਸ਼ਨਲ ਰਿਪਿਊਟ ਦੇ ਜਰਨਲਸ ਹੈ। ਸਰ, ਮੈਂ ਇਹ ਮੇਰੀਆਂ ਨੌ ਬੁੱਕਸ ਹੈ, ਜਿਨ੍ਹਾਂ ਵਿੱਚੋਂ ਪੰਜ ਮੇਰੀਆਂ ਨੈਸ਼ਨਲ ਲੈਵਲ ਤੇ ਹੈ ਔਰ ਚਾਰ ਮੇਰੀਆਂ ਇੰਟਰਨੈਸ਼ਨਲ ਲੈਵਲ ਤੇ ਚੱਲ ਰਹੀਆਂ, ਜਿਵੇਂ ਕਿ ਡੀ ਗਰੂਟਰਸ ਹੋ ਗਿਆ, ਐਲਜ਼ੀਵੀਅਰ ਹੋ ਗਿਆ, ਵਿਲੇ ਹੈ ਔਰ ਸਪ੍ਰਿੰਜਰ ਹੈ। ਸਰ, ਮੇਰੇ ਕੋਲ ਅੱਠ ਮੇਰੇ ਪੇਟੈਂਟਸ ਹੈ ਜਿਹੜੇ ਕਿ ਪਬਲਿਸ਼ਡ ਹੈ ਔਰ ਉਹਨਾਂ ਚੋਂ ਮੇਰੇ ਕੋਲ ਪੰਜ ਗ੍ਰਾਂਟਡ ਡਿਜ਼ਾਈਨ ਪੇਟੈਂਟਸ ਹੈ ਔਰ ਇੱਕ ਕਾਪੀਰਾਈਟ ਹੈ। ਸਰ, ਕਾਫੀ ਰਿਸਰਚ ਸਾਡੀ ਅੱਗੇ ਆਲਰੇਡੀ ਇਹਦੇ ਤੇ ਚੱਲ ਰਹੀ ਹੈ, ਮੇਰੇ ਪੀ ਐਚ ਡੀ ਸਕਾਲਰਸ ਕੰਮ ਕਰ ਰਹੇ ਹੈ ਔਰ ਮੇਰਾ ਫੋਕਸ ਇਹੀ ਹੈ ਕਿ ਮੈਂ ਐਂਟੀ ਕੈਂਸਰ ਜਿਹੜੀਆਂ ਡਰੱਗਸ ਹੈ, ਉਹਨਾਂ ਦੇ ਉੱਪਰ ਹੀ ਮੈਂ ਕੰਮ ਕਰਾਂ, ਤਾਂ ਕਿ ਐਂਟੀ ਕੈਂਸਰ ਮੋਇਟੀਜ਼ ਜਿਹੜੀਆਂ ਉਹ ਸਿੰਥੇਸਾਈਜ਼ ਕਰਕੇ ਤੇ ਆਪਣੀ ਸੁਸਾਇਟੀ ਵਾਸਤੇ ਮੈਂ ਕੁਛ ਇੱਕ ਐਸਾ ਕੰਮ ਕਰ ਜਾਵਾਂ, ਤਾਂ ਕਿ ਸਟੂਡੈਂਟਸ ਦੇ ਵਿੱਚ ਇਹ ਰਵੇ ਕਿ ਹਾਂ, ਅਸੀਂ ਵੀ ਅੱਗੇ ਵੱਧ ਵੱਧ ਕੇ ਕੰਮ ਕਰਨਾ ਹੈ, ਤਾਂ ਕਿ ਸਾਡੀ ਸੁਸਾਇਟੀ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਕੈਂਸਰ ਨਾਮ ਦੇ ਮਹਾਘਾਤਕ ਬਿਮਾਰੀ ਨੂੰ ਜੜੋਂ ਉਖਾੜ ਸਕੀਏ।
ਮੈਡਮ, ਕਹਿੰਦੇ ਕਿ ਡਾਕਟਰ ਲਾਈਨ ਵਿੱਚ ਇੱਕ ਸੈਲੀਬ੍ਰਿਟੀ ਬਣਨਾ, ਜਿਸ ਨੂੰ ਲੋਕ ਫੋਲੋ ਕਰਦੇ ਹੈ, ਉਹ ਬਣਨਾ ਬੜਾ ਔਖਾ ਹੁੰਦਾ ਹੈ, ਕਿਉਂਕਿ ਇਸ ਵਿੱਚ ਬੜੇ ਵੱਡੇ ਵੱਡੇ ਵਿਦਵਾਨ ਜੁੜੇ ਹੋਏ ਨੇ। ਤਾਂ ਕਿਵੇਂ ਦਾ ਲੱਗਦਾ ਹੈ ਅੱਜ ਉਸ ਕੈਟਾਗਰੀ ਵਿੱਚ ਆ ਗਏ?
ਸਰ, ਮੈਨੂੰ ਬਹੁਤ ਹੀ ਅੱਛਾ ਔਰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਮੈਂ ਦਿਲ ਤੋਂ ਧੰਨਵਾਦੀ ਹਾਂ ਆਪਣੀ ਪੂਰੀ ਸਾਇੰਟੀਫਿਕ ਕਮਿਊਨਿਟੀ ਦੀ ਔਰ ਪਰਮਾਤਮਾ ਦੇ ਕਿ ਜਿਨ੍ਹਾਂ ਨੇ ਮੇਰੀ ਮਿਹਨਤ ਦਾ ਮੁੱਲ ਪਾਇਆ। ਬਾਕੀ ਸਰ, ਅੱਗੇ ਕਹਿ ਕਵਾਂਗੇ ਕਿ ਮੰਜ਼ਿਲ ਹਲੇ ਬਹੁਤ ਦੂਰ ਹੈ, ਹਲੇ ਬਹੁਤ ਕੰਮ ਕਰਨਾ ਬਾਕੀ ਹੈ ਸਰ।
ਕਿ ਕਿਹੜੀ ਮੰਜ਼ਿਲ ਤੱਕ ਪਹੁੰਚਣਾ ਚਾਹੁੰਦੇ ਹੋ ਜ਼ਿੰਦਗੀ ਵਿੱਚ, ਵੀ ਜਿੱਥੇ ਲੱਗ ਜਾ ਕੇ ਲੱਗਦਾ ਵੀ ਹੁਣ ਸਕਸੈਸਫੁਲ ਹੋ ਗਏ ਆ, ਜਾਂ ਕਦੇ ਨਹੀਂ ਸੋਚਿਆ ਵੀ?
ਮੈਂ ਇੱਕ ਗੱਲ ਕਹੂੰ, ਜਿਹੜਾ ਟੀਚਰ ਹੈ, ਕਿਉਂਕਿ ਬਾਈ ਪ੍ਰੋਫੈਸ਼ਨ ਤਾਂ ਮੈਂ ਪ੍ਰੋਫੈਸਰ ਹਾਂ, ਤੇ a teacher is always a learner, ਤੇ ਜਿੱਦਣ ਆਪਾਂ ਸਿੱਖਣਾ ਬੰਦ ਕਰਤਾ ਸਰ, ਉਦਣ ਆਪਾਂ ਖਤਮ ਹੋ ਜਾਵਾਂਗੇ। ਇਸ ਕਰਕੇ ਇਹਦਾ ਕੋਈ ਐਂਡ ਨਹੀਂ ਹੈ, sky is the limit, sir.
Credit ਕਿਸ ਨੂੰ ਦਿਓਗੇ? ਤੁਹਾਡੀ ਫੈਮਿਲੀ ਵਿੱਚ ਬਹੁਤ ਲੋਕ ਨੇ, ਅ, ਅ, ਦੂਜੇ ਪਾਸੇ ਮੈਡੀਕਲ ਸਟਾਫ ਬਹੁਤ ਵੱਡੀ ਗਿਣਤੀ ਵਿੱਚ ਤੁਹਾਡੇ ਨਾਲ ਸਪੋਰਟ ਵਿੱਚ ਖੜਾ ਹੈ। ਕਿਸ ਨੂੰ ਕ੍ਰੈਡਿਟ ਦਿਓਗੇ ਇਸ ਪੂਰੀ ਪਰਫਾਰਮੈਂਸ ਦਾ?
ਸਰ, ਪ੍ਰੋਫੈਸ਼ਨਲੀ ਜੇ ਮੈਂ ਗੱਲ ਕਰਾਂ ਤੇ ਅ, ਮੇਰੇ ਰਿਸਰਚ ਸਕਾਲਰਸ ਜਿਤਨੇ ਵੀ ਹੈ, ਚਾਹੇ ਮੇਰੇ ਐਮ ਫਾਰਮ ਦੇ ਹੋਣ, ਚਾਹੇ ਮੇਰੇ ਪੀ ਐਚ ਡੀ ਦੇ ਰਿਸਰਚ ਸਕਾਲਰਸ ਹੋਣ, ਮੈਂ ਉਹਨਾਂ ਨੂੰ ਕ੍ਰੈਡਿਟ ਦਊਂਗੀ। ਮੇਰੇ ਅ, ਮਾਨਯੋਗ vice chancellor sir professor doctor Rajiv Sood, ਉਹਨਾਂ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਉਹਨਾਂ ਨੇ ਹਮੇਸ਼ਾ ਸਾਨੂੰ ਪ੍ਰੋਤਸਾਹਿਤ ਕੀਤਾ ਹੈ ਕਿ ਤੁਸੀਂ ਰਿਸਰਚ ਕਰੋ। ਸਰ, ਜੇ ਫੈਮਿਲੀ ਦੇ ਪੁਆਇੰਟ ਆਫ View ਨਾਲ ਆਪਾਂ ਗੱਲ ਕਰੀਏ ਤੇ ਮੈਂ ਮੇਰੇ ਹਸਬੈਂਡ ਪ੍ਰੋਫੈਸਰ ਡਾਕਟਰ ਵਿਨੇ ਚਾਵਲਾ ਦੀ ਦਿਲ ਤੋਂ ਆਭਾਰੀ ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਲਾਈਫ ਦੇ ਇੱਕ ਇੱਕ ਸਟੈਪ ਦੇ ਉੱਤੇ ਪ੍ਰਮੋਟ ਕੀਤਾ ਹੈ ਔਰ ਮੇਰੀ ਹੈਲਪ ਕੀਤੀ ਹੈ। ਔਰ ਸਰ, ਅ, ਮੈਂ ਬਿਲਕੁਲ ਭੁੱਲਣਾ ਨਹੀਂ ਚਾਹਾਂਗੀ ਕਿ ਮੇਰੇ ਦੋਨੋਂ ਬੱਚੇ, ਉਹਨਾਂ ਦੀ ਬਹੁਤ ਸਪੋਰਟ ਰਹੀ ਹੈ, ਕਿਉਂਕਿ ਮੈਂ ਰਾਤ ਰਾਤ ਭਰ ਜਾਗ ਕੇ ਮੈਂ ਜਦੋਂ ਕੰਮ ਕੀਤਾ ਹੈ ਤੇ ਮੇਰੇ ਬੱਚਿਆਂ ਨੇ ਆਪਣੀ ਮੇਰੀ ਗੋਦੀ ਵਿੱਚ ਅ, ਉਹਨਾਂ ਦੀ ਬਜਾਏ ਲੈਪਟਾਪ ਦੇਖਿਆ ਤੇ ਸਰ, ਉਹਨਾਂ ਨੇ ਮੈਨੂੰ ਅਲਾਉ ਕੀਤਾ। ਐਂਡ ਸਭ ਤੋਂ ਜ਼ਿਆਦਾ ਸਰ, ਮੇਰੇ ਪੇਰੈਂਟਸ, ਮੇਰੇ ਇਨ-ਲਾਜ਼, ਉਹਨਾਂ ਦੀ ਬਲੇਸਿੰਗਸ ਹਮੇਸ਼ਾ ਹਮੇਸ਼ਾ ਮੇਰੇ ਨਾਲ ਹੈ। ਮੈਂ ਪੂਰਾ ਕ੍ਰੈਡਿਟ ਉਹਨਾਂ ਨੂੰ ਦੇਣਾ ਚਾਹੂੰਗੀ ਸਰ।
ਡਾਕਟਰ ਸਾਹਿਬ, ਕਿਸ ਤਰੀਕੇ ਦਾ ਲੱਗ ਰਿਹਾ ਜਦੋਂ ਫੈਮਿਲੀ ਵਿੱਚ ਇਸ ਤਰੀਕੇ ਦੀ ਖੁਸ਼ੀ ਆਉਂਦੀ ਹੈ, ਅਵਾਰਡ ਤੁਹਾਡੇ ਹੱਥ ਵਿੱਚ ਹੈਗਾ ਹੈ? ਬਿਲਕੁਲ, ਇਹ ਖੂਬਸੂਰਤ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਉਹ ਅਵਾਰਡ ਹੈ ਜਿਹੜਾ ਡਾਕਟਰ ਸਾਹਿਬ ਨੂੰ ਮਿਲਿਆ ਹੈ, ਜਿਸ ਵਿੱਚ ਕੀ ਅ, ਦੱਸਿਆ ਗਿਆ ਹੈ ਕਿ ਦੁਨੀਆ ਵਿੱਚ ਦੋ ਪਰਸੈਂਟ ਜਿਹੜੇ ਟੌਪ ਦੇ ਸਾਇੰਟਿਸਟ ਨੇ, ਉਸ ਵਿੱਚ ਇਹਨਾਂ ਨੇ ਸ਼ਮੂਲੀਅਤ ਕੀਤੀ ਹੈ। ਡਾਕਟਰ ਸਾਹਿਬ, ਕਿਸ ਤਰੀਕੇ ਦਾ ਲੱਗਿਆ ਤੇ ਕਿਸ ਤਰੀਕੇ ਦਾ ਸਫ਼ਰ ਰਿਹਾ? ਕਹੇ ਤੁਹਾਡੀ ਬੜੀ ਸਪੋਰਟ ਰਹੀ ਹੈ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਜਦੋਂ ਪਰਿਵਾਰ 'ਚ ਕੋਈ ਮੈਂਬਰ ਮਿਹਨਤ ਕਰ ਰਿਹਾ ਹੋਵੇ ਤਾਂ ਕਈ ਵਾਰੀ ਇਹ ਵੀ ਸਵਾਲ ਉੱਠਦਾ ਕਿ ਇੰਨੀ ਮਿਹਨਤ ਕਰਨ ਦਾ ਕੀ ਫਾਇਦਾ ਹੈ। ਤਾਂ ਮੈਂ ਹਮੇਸ਼ਾ ਇਹੀ ਕਹਿੰਦਾ ਸੀ, ਮੈਂ ਕਿਹਾ ਹੋਰ ਕੋਈ ਨਹੀਂ ਦੇਖ ਰਿਹਾ, ਰੱਬ ਦੇਖ ਰਿਹਾ, ਇੱਕ ਦਿਨ ਆਪਾਂ ਨੂੰ ਕ੍ਰੈਡਿਟ ਜ਼ਰੂਰ ਮਿਲੂਗਾ। ਅਤੇ ਅੱਜ ਉਹ ਸੁਲੱਖਣਾ ਦਿਹਾੜਾ ਆਇਆ ਜੀ ਅਤੇ ਅਸੀਂ ਤੁਸੀਂ ਸਾਡੇ ਨਾਲ ਸਾਂਝੇ ਕਰ ਰਹੇ ਹੋ ਸਾਡੀ ਖੁਸ਼ੀਆਂ, ਬਹੁਤ ਬਹੁਤ ਧੰਨਵਾਦ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸਰ। ਅਸੀਂ ਉਮੀਦ ਨਹੀਂ ਸੀ ਕੀਤੀ ਕਿ ਇਸ ਤਰ੍ਹਾਂ ਟੋਪ ਟੂ ਪਰਸੈਂਟ ਸਾਇੰਟਿਸਟ ਦੇ ਵਿੱਚ ਮੈਡਮ ਦਾ ਨਾਮ ਆ ਜਾਊਗਾ, ਬਟ ਜਦੋਂ ਨਾਮ ਆਇਆ ਅਸੀਂ ਬਹੁਤ ਖੁਸ਼ ਹੋਏ ਅਤੇ ਸਾਨੂੰ ਸਾਡੇ ਯੂਨੀਵਰਸਿਟੀ ਦੇ ਐਡਮਿਨਿਸਟ੍ਰੇਸ਼ਨ ਨੇ, ਵੀ ਸੀ ਸਾਹਿਬ ਨੇ, ਸਭ ਨੇ ਬਹੁਤ ਸ਼ਲਾਘਾ ਕੀਤੀ ਅਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ ਜਿਨ੍ਹਾਂ ਨੇ ਵੀ ਸਾਨੂੰ ਇਸ ਵਧੀਆ ਮੌਕੇ 'ਤੇ ਮੁਬਾਰਕਬਾਦ ਦਿੱਤੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਭ ਅੱਖਾਂ ਨਮ ਹੋ ਗਈਆਂ ਨੇ, ਖੁਸ਼ੀ ਦੀਆਂ ਨੇ, ਫਖਰ ਦੀਆਂ ਨੇ, ਗਰਵ ਦੀਆਂ ਨੇ।
ਇਹ ਤੁਸੀਂ ਆਪ ਹੀ ਸਰ ਜੱਜ ਕਰ ਸਕਦੇ ਹੋ, ਕਿਉਂਕਿ ਇਹਦੇ 'ਚ ਮਿਕਸਡ ਇਮੋਸ਼ਨ ਹੈ ਜੀ, ਖੁਸ਼ੀ ਵੀ ਹੈ, ਗਰਵ ਦੀ ਗੱਲ ਵੀ ਹੈ, ਕਿਉਂਕਿ ਅੱਜ ਤੱਕ Baba Farid University of Health Sciences ਦੇ ਵਿੱਚੋਂ ਕਿਸੇ ਨੂੰ ਇਹ ਇਸ ਤਰੀਕੇ ਦਾ ਅਵਾਰਡ ਨਹੀਂ ਮਿਲਿਆ ਅਤੇ ਪੰਜਾਬ ਵਿੱਚੋਂ ਵੀ ਗਿਣਤੀ ਦੇ ਸਾਇੰਟਿਸਟਾਂ ਨੂੰ ਹੀ ਮਿਲਿਆ। ਅਤੇ ਮੇਰੀ ਜਗ੍ਹਾ ਮੈਨੂੰ ਲੱਗਦਾ ਜੋ ਕੋਈ ਵੀ ਹੋਏਗਾ, ਉਹ ਵੀ ਫਖਰ ਮਹਿਸੂਸ ਕਰੇਗਾ ਅਤੇ ਕਰਨਾ ਵੀ ਚਾਹੀਦਾ, ਕਿਉਂਕਿ ਮਿਹਨਤ ਕੀਤੀ ਹੈ ਮੈਡਮ ਨੇ, ਦਿਨ ਰਾਤ ਜਾਗ ਜਾਗ ਕੇ ਰਿਸਰਚ ਆਰਟੀਕਲਸ ਪਬਲਿਸ਼ ਕੀਤੇ ਹੈ, ਖੂਬ ਖੁੱਭ ਕੇ ਕੰਮ ਕੀਤਾ ਹੈ ਅਤੇ ਅੱਜ ਨਤੀਜਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਜੀ।
Thank you, thank you very much. ਤਾਂ ਬਿਲਕੁਲ ਇਹ ਉਹ ਖੂਬਸੂਰਤ ਤਸਵੀਰ ਇਸ ਜੋੜੀ ਦੀ ਜਿਨ੍ਹਾਂ ਦੀ ਮਿਹਨਤ ਅੱਜ ਰੰਗ ਲੈ ਕੇ ਆਈ ਹੈ ਅਤੇ ਡਾਕਟਰ Pooja Chawla ਜਿਹੜੇ ਨੇ, ਉਹਨਾਂ ਨੂੰ ਇਹ ਅਵਾਰਡ ਮਿਲਿਆ ਹੈ। ਦੱਸਦੇ ਨੇ ਕਿ Baba Farid University ਵਿੱਚ ਪਹਿਲਾ ਇਹ ਅਵਾਰਡ ਹੈ ਜੋ ਕਿ ਇਸ ਪੱਧਰ ਤੇ ਮਿਲਿਆ ਹੋਵੇ। ਹਾਲ ਦੀ ਘੜੀ ਤਾਂ ਹੋਰ ਵੀ ਵਾਈਸ ਚਾਂਸਲਰ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਇਸ ਪੂਰੇ ਮਸਲੇ ਤੇ ਉਹਨਾਂ ਦਾ ਕੀ ਕੁਝ ਕਹਿਣਾ ਹੈ। ਤਾਂ ਵੀਸੀ ਸਾਹਿਬ ਸਾਡੇ ਨਾਲ ਮੌਜੂਦ ਨੇ। ਵੀਸੀ ਸਾਹਿਬ, ਸਭ ਤੋਂ ਪਹਿਲੇ बड़ी खुशी का विषय है कि पूरी दुनिया में Baba Farid University का नाम आज चमक गया है। दो परसेंट में आपके वैज्ञानिक आ रहे हैं। क्या कहना चाहेंगे, किस तरह का, का फैसिलिटेट किया गया उनको कि इस मुकाम पर पहुंच सकें?
देखिए, आपने जैसा देखा होगा कि पिछले दो तीन साल के अंदर जब से मैंने यहाँ पे ज्वाइन किया है, एक रिसर्च का, एजुकेशन का, न्यू एजुकेशन पॉलिसी के हिसाब से इसको पूरा एटमॉस्फेयर को, एक वर्क कल्चर को चेंज करने की यहाँ कोशिश हुई। और इसके अंदर हम इस टाइम न्यूरोलॉजी का आप पहले देख चुके हैं, एक पूरा नेशनल लेवल का प्रोजेक्ट को हमारी यूनिवर्सिटी के डॉक्टर सुलेना है वो लीड कर रही हैं। अब ये जो डॉक्टर पूजा हैं, ये फार्मेसी के अंदर ये पूरे वर्ल्ड की रैंकिंग के अंदर टॉप ब्रास में आए हैं, टॉप साइंटिस्ट में आए हैं। इस तरह से हमारे जो पीएचडी है वो दोबारा रिवाइव हो गई है, हमारी स्किल सेंटर रिवाइव हो गया है। आजकल जो नई एजुकेशन पॉलिसी है जिसके अंदर आपकी कॉम्पिटेंसी बेस्ड एजुके आपकी आउटकम बेस्ड और जॉब ओरिएंटेड या फिर स्टार्टअप ओरिएंटेड जो एजुकेशन है, जो एआई एनेबल्ड है, हमने सारे फील्ड के ऊपर अब एक साथ ध्यान दिया है। इंटीग्रेटेड डेवलपमेंट यूनिवर्सिटी की हो रही है और ये यूनिवर्सिटी का सौभाग्य है कि हमारे को अच्छे डॉक्टर्स, अच्छे क्लिनिशियन, अच्छे रिसर्चर्स मिले हैं और सब मेहनत कर रहे हैं। हमारी कई बिल्डिंग्स जो थी, इंफ्रास्ट्रक्चर यहाँ पे आइडल पड़ा था, उसमें काम नहीं हो रहा था, कुछ जगह पे खंडर बन गए थे, इसको सबको रिवाइव कर दिया गया है। और हमारी एमबीबीएस की जो सीट्स हैं वो भी मैक्सिमम दो सौ पचास बन गई हैं, जिसके साथ ही हमको कोई पौने दो सौ करोड़ की ग्रांट एक्स्ट्रा आएगी जो कि सेंटर से आएगी। तो हम लोग हर फील्ड में एजुकेशन के एक्सील कर रहे हैं और जो ये रिसर्च के फील्ड में जो अचीवमेंट हुई है अभी, ये एक बहुत बड़ी अचीवमेंट है। और मैं आशा करता हूँ कि आने वाले टाइम में आप और भी बहुत सारे लोगों को देखेंगे। हमारी यूनिवर्सिटी को लास्ट ईयर रिसर्च का नेशनल अवार्ड मिला, आपने देखा, ब्लैक बुक अवार्ड मिला बेस्ट यूनिवर्सिटी का। हमें एज वाइस चांसलर मेरे को भी मोस्ट इनोवेटिव ग्रीन कैंपस का, उसके बाद जितने भी कंपोनेंट हैं न्यू एजुकेशन पॉलिसी के, सब में हम एक्सेल कर रहे हैं।
सर, इन इन डॉक्टर्स का, इन साइंटिस्ट का हौसला अफजाई के लिए स्टेट की तरफ से या नेशनल लेवल पे, इंटरनेशनल लेवल पे कुछ आपकी तरफ से भी किया जाएगा?
देखो, जो डेकोरेशन होती है किसी भी साइंटिस्ट की या किसी भी डॉक्टर की, वो उसका बहुत बड़ा इंसेंटिव होता है। जो एकोलेड्स होते हैं ये लॉन्ग वे जाते हैं और इसके अंदर स्टेट और भी इसको ऑब्जर्व करती है, नेशनल लेवल पे भी ऑब्जर्व होता है। डेफिनेटली ये अब एलिजिबल रहेंगे हायर डेकोरेशन और हायर अवार्ड्स के लिए।
ਤਾਂ ਇਸ ਵਕਤ ਸਾਡੇ ਨਾਲ ਵੀਸੀ ਰਾਜੀਵ ਸੂਦ ਜੀ ਮੌਜੂਦ ਸੀਗੇ, ਤਾਂ ਦੱਸਿਆ ਕਿਸ ਤਰੀਕੇ ਨਾਲ ਪੂਰਾ ਇਹ ਮਾਰਗਦਰਸ਼ਕ ਰਿਹਾ ਹੈ ਅਤੇ ਇਹਨਾਂ ਦੀ ਰਹਿਨੁਮਾਈ ਹੇਠ ਇਸ ਵਕਤ ਇਸ ਯੂਨੀਵਰਸਿਟੀ ਦੇ ਜਿਹੜੇ ਪ੍ਰੋਫੈਸਰ ਨੇ, ਜਿਹੜੇ ਸਾਇੰਟਿਸਟ ਨੇ, ਉਹਨਾਂ ਨੇ ਵਰਲਡ ਦੇ ਦੋ ਪਰਸੈਂਟ ਜਿਹੜੇ ਟੌਪ ਦੇ ਸਾਇੰਟਿਸਟ, ਉਹਨਾਂ ਵਿੱਚ ਆਪਣੀ ਜਗ੍ਹਾ ਬਣਾਈ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।